ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Health Harbal 213 family ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਮੈਂ ਮੇਰੀਆਂ ਭੈਣਾਂ ਵਾਸਤੇ ਬਹੁਤ ਹੀ ਵਧੀਆ ਤੇ ਤਾਕਤਵਰ ਚੀਜ਼ ਲੈ ਕੇ ਆਈ ਹਾਂ, ਜਿਹੜੀਆਂ ਕਿ ਆਪਣੀਆਂ ਮਾਤਾ, ਨਾਨੀਆਂ, ਦਾਦੀਆਂ ਖਾਂਦੀਆਂ ਸੀ ਤੇ ਤਾਕਤ ਸੀ ਉਹਨਾਂ ਦੇ ਵਿੱਚ, ਉਹਨਾਂ ਦੇ ਸਰੀਰ ਵੀ ਕਾਇਮ ਪਏ ਸੀ। ਤੇ ਅੱਜ ਕੱਲ੍ਹ ਕਮਜ਼ੋਰੀ ਥੋੜ੍ਹੇ ਜਿਹੇ ਨਾਲ ਹੀ ਆ ਜਾਂਦੀ ਹੈਗੀ। ਅਗਰ ਤੁਸੀਂ ਇਹਨੂੰ ਬਣਾ ਕੇ ਖਾਂਦੇ ਹੋ ਤਾਂ ਤੁਹਾਡਾ ਸਰੀਰ ਇੱਕਦਮ ਤਾਕਤ ਫੜ ਜੂਗਾ, ਜਾਨ ਪੈ ਜੂਗੀ, ਲਕੋਰੀਏ ਦੀ ਬਿਮਾਰੀ ਨਹੀਂ ਰਹਿਣੀ ਜੀ ਇਹਦੇ ਨਾਲ, ਕੋਈ ਮਾਹਵਾਰੀ ਦੀ ਦਿੱਕਤ ਨਹੀਂ ਰਹਿਣੀ। ਆਪਾਂ ਬੱਚੀਆਂ ਨੂੰ ਵੀ ਦੇ ਸਕਦੇ ਹਾਂ ਜੀ, ਕੋਈ ਨੁਕਸਾਨ ਨਹੀਂ ਕਰਦੀ ਇਹ। ਬਹੁਤ ਹੀ ਵਧੀਆ ਆਈਟਮ ਹੈ ਜੀ। ਤੁਸੀਂ ਵੀਡੀਓ ਨੂੰ ਸੇਵ ਕਰਕੇ ਰੱਖ ਲਿਓ ਆਪੋ ਆਪਣੇ ਫੋਨਾਂ ਦੇ ਵਿੱਚ, ਤਾਂ ਕਿ ਤੁਹਾਨੂੰ ਬਣਾਉਣੀ ਸੌਖੀ ਹੋ ਜੇ, ਹੈ ਨਾ। ਆਪਾਂ ਨੇ ਇਹਦੀ ਖਾਤਰ ਕੀ ਲਿਆ ਹੈਗਾ ਜੀ? ਅੱਧਾ ਕਿੱਲੋ ਸੌਂਫ ਲਈ ਹੈ, ਅੱਧਾ ਕਿੱਲੋ ਆਪਾਂ ਮਿਸ਼ਰੀ ਲਈ ਹੈ, ਅੱਧਾ ਕਿੱਲੋ ਆਪਾਂ ਸੰਘੇੜੇ ਲਏ ਹੈ ਜੀ, ਥੋੜ੍ਹੀਆਂ ਜਿਹੀਆਂ ਆਪਾਂ ਮੁੱਠੀ ਕੁ ਇਲਾਇਚੀਆਂ ਲਈਆਂ ਨੇ। ਤੇ ਇਹਦੇ ਵਾਸਤੇ ਆਪਾਂ ਲਏ ਆ ਜੀ ਪਾਈਆ ਕਾਜੂ ਲਏ ਨੇ, ਚਾਰੇ ਮਗਜ਼ ਲਏ ਨੇ ਆਪਾਂ, ਤੇ ਆਪਾਂ ਪਾਈਆ ਬਦਾਮ ਲਏ ਆ ਜੀ, ਤੇ ਇੱਕ ਗੁੱਟ ਖੋਪੇ ਦਾ ਲਿਆ ਹੈਗਾ, ਠੀਕ ਹੈ ਜੀ। ਇਹ ਆਈਟਮ ਹੈ ਜੀ ਇਹਦੇ ਵਿੱਚ ਤੇ ਘਿਓ ਆਟਾ ਤਾਂ ਤੁਹਾਨੂੰ ਪਤਾ ਪੈਂਦਾ ਹੀ ਹੁੰਦਾ ਹੈਗਾ। ਇਹਨੇ ਤੁਹਾਡੇ ਸਰੀਰ ਦੇ ਵਿੱਚ ਜਾਨ ਪਾ ਦੇਣੀ। ਅਗਰ ਤੁਸੀਂ ਬਣਾ ਕੇ ਖਾਂਦੇ ਹੋ ਤਾਂ ਤੁਸੀਂ ਕਿੱਲੋ ਕਿੱਲੋ ਸੌਂਫ ਵੀ ਖਾ ਸਕਦੇ ਹੋ। ਮੈਂ ਤੁਹਾਨੂੰ ਦੱਸਿਆ ਵੀ ਇਹ ਅੱਧਾ ਅੱਧਾ ਕਿੱਲੋ ਸਮਾਨ ਹੈ ਜੀ, ਤੇ ਇਹਦੀ ਖਾਤਰ ਆਪਾਂ ਨੇ ਕਿੱਲੋ ਘਿਓ ਲਿਆ। ਅਗਰ ਆਪਣੇ ਕੋਲੇ ਅੱਧਾ ਅੱਧਾ ਕਿੱਲੋ ਸਮਾਨ ਆ ਤਾਂ ਆਪਾਂ ਨੂੰ ਘਿਓ ਕਿੱਲੋ ਪਾਉਣਾ ਪਊਗਾ। ਆਪਾਂ ਇੱਕ ਵਾਰੀ ਕੜਾਹੀ ਦੇ ਵਿੱਚ ਪਾ ਲਿਆ ਜੀ ਪੌਣਾ ਕੁ ਕਿੱਲੋ ਘਿਓ, ਬਾਟੀ ਘਿਓ ਦੀ ਆਪਾਂ ਰੱਖ ਲਈ ਇੱਕ ਵਾਰੀ, ਉਹ ਆਪਾਂ ਫਿਰ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਉਹ ਕਦੋਂ ਪਾਉਣਾ ਹੈਗਾ। ਤੁਸੀਂ ਵੀਡੀਓ ਦੇ ਨਾਲ ਬਣੇ ਰਿਹਾ ਕਰੋ। ਕਿੱਥੋਂ ਕਿੱਥੋਂ ਤੁਸੀਂ ਮੇਰੀਆਂ ਭੈਣਾਂ ਵੀਡੀਓ ਦੇਖੀ ਜਾਂਦੀਆਂ, ਮੇਰੇ ਵੀਰ ਦੇਖੀ ਜਾਂਦੇ ਨੇ, ਮੈਨੂੰ ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਜੀ, ਆਪਦਾ ਨਾਮ ਲਿਖ ਕੇ ਤੇ ਆਪਦਾ ਅਤਾ ਪਤਾ ਲਿਖ ਕੇ, ਤਾਂ ਕਿ ਮੈਨੂੰ ਪਤਾ ਲੱਗ ਜੇ ਵੀ ਮੇਰੀ ਵੀਡੀਓ ਕਿੱਥੋਂ ਕਿੱਥੋਂ ਤੱਕ ਗਈ ਤੇ ਕਿਹੜੇ ਕਿਹੜੇ ਵੀਰਾਂ ਨੇ ਮੇਰੀ ਵੀਡੀਓ ਦੇਖ ਲਈ। ਤੇ ਮੈਨੂੰ ਫਿਰ ਬਹੁਤ ਹੀ ਜ਼ਿਆਦਾ ਮਤਲਬ ਖੁਸ਼ੀ ਹੁੰਦੀ ਹੈ, ਤੇ ਫਿਰ ਉਸ ਤੋਂ ਬਾਅਦ ਆਪਾਂ ਅੱਗੇ ਤੋਂ ਵਧੀਆ ਤੋਂ ਵਧੀਆ ਵੀਡੀਓ ਤੁਹਾਡੀ ਖਾਤਰ ਲੈ ਕੇ ਆਉਂਦੇ ਹਾਂ, ਜਿਹੜੀਆਂ ਕਿ ਸਿਹਤ ਸੰਬੰਧੀ ਹੁੰਦੀਆਂ ਜੀ, ਜਿਹੜੀਆਂ ਕਿ ਸਰੀਰ ਨੂੰ ਆਪਣੇ ਨੂੰ ਤੰਦਰੁਸਤ ਰੱਖਦੀਆਂ ਨੇ। ਆਪਾਂ ਇਹਦੇ 'ਚ ਕੀ ਕੀਤਾ ਜੀ, ਅੱਧਾ ਮਤਲਬ ਪੌਣਾ ਕੁ ਕਿੱਲੋ ਘਿਓ ਪਾ ਕੇ ਆਪਾਂ ਸਿਰਫ ਅੱਧਾ ਕਿੱਲੋ ਆਟਾ ਪਾਇਆ ਇਹਦੇ ਵਿੱਚ, ਜ਼ਿਆਦਾ ਨਹੀਂ ਪਾਉਣਾ ਕਿਉਂਕਿ ਸੰਘੇੜਿਆਂ ਦਾ ਵੀ ਆਟਾ ਹੋ ਜਾਂਦਾ ਹੈਗਾ। ਆਪਾਂ ਇਹਨੂੰ ਆਟੇ ਨੂੰ ਲਿਆ ਜੀ ਭੁੰਨ, ਪੌਣਾ ਕਿੱਲੋ ਘਿਓ ਦੇ ਵਿੱਚ ਆਪਾਂ ਅੱਧਾ ਕਿੱਲੋ ਆਟਾ ਭੁੰਨ ਲਿਆ, ਤੇ ਉਹਦੇ ਵਿੱਚ ਮੁੜ ਕੇ ਆਪਾਂ ਜਦੋਂ ਵਧੀਆ ਭੁੱਜ ਗਿਆ ਤੇ ਆਪਾਂ ਪਾ ਦੇਣੀ ਹੈ ਜੀ ਸੌਂਫ। ਸੌਂਫ ਨੇ ਵਧੀਆ ਬਣ ਜਾਣਾ ਹੈਗਾ, ਭੁੱਜ ਜਾਣਾ ਜੀ, ਇਹਨੇ ਤਿਆਰ ਹੋ ਜਾਣਾ ਵਧੀਆ। ਤੇ ਆਹ ਦੇਖੋ ਤੁਸੀਂ, ਵਧੀਆ ਹੋਣ ਲੱਗ ਗਈ। ਆਪਾਂ ਪਹਿਲਾਂ ਸੌਂਫ ਪਾਉਣੀ ਆ ਆਟਾ ਭੁੰਨ ਕੇ, ਹੋਰ ਕੋਈ ਚੀਜ਼ ਨਹੀਂ ਪਾਉਣੀ ਹੈਗੀ, ਇਸ ਚੀਜ਼ ਦਾ ਧਿਆਨ ਰੱਖਿਓ, ਠੀਕ ਹੈ ਜੀ। ਆਹ ਦੇਖੋ, ਸੌਂਫ ਵਧੀਆ ਬਣਨ ਲੱਗ ਗਈ। ਜਦੋਂ ਇਹ ਘਿਓ ਛੱਡ ਗਈ ਤਾਂ ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਜਿਹੜਾ ਆਪਾਂ ਸੰਘੇੜਿਆਂ ਦਾ ਆਟਾ ਬਣਾਇਆ ਜੀ, ਉਹਨੂੰ ਪਾ ਲਓ ਤੁਸੀਂ ਵਿੱਚ। ਹੁਣ ਤੁਸੀਂ ਇਹਨੂੰ ਹਿਲਾ ਲਓ, ਇਹਨੂੰ ਰਲਾ ਲਓ ਵਿੱਚ ਇਹਦੇ। ਆਹ ਦੇਖੋ ਤੁਸੀਂ, ਇਹਨੇ ਵੀ ਵਧੀਆ ਬਣ ਜਾਣਾ। ਹੁਣ ਤੁਸੀਂ ਧਿਆਨ ਨਾਲ ਬਣਾ ਲਿਓ ਬਈ ਕੁੜੀਓ, ਫਿਰ ਤੁਹਾਨੂੰ ਦੁਬਾਰੇ ਪੁੱਛਣਾ ਪੈਂਦਾ ਹੈਗਾ। ਇਹਦੀਆਂ ਆਪਾਂ ਪਿੰਨੀਆਂ ਬਣਾ ਕੇ ਖਾਣੀਆਂ। ਅਗਰ ਆਪਾਂ ਇੱਕ ਸਵੇਰੇ ਇੱਕ ਸ਼ਾਮ ਦੁੱਧ ਦੇ ਨਾਲ ਖਾਂਦੇ ਹਾਂ ਤਾਂ ਬਹੁਤ ਜਾਨ ਪਾਉਂਦੀ ਹੈ, ਕਦੇ ਵੀ ਤੁਹਾਡੇ ਪੇਟ ਨੂੰ ਸੋਜਾ ਨਹੀਂ ਰਹੂਗਾ।
ਕਦੇ ਵੀ ਤੁਹਾਡਾ ਪੇਟ ਨਹੀਂ ਲਟਕੂਗਾ, ਬੋਡੀ ਤੁਹਾਡੀ ਤੰਦਰੁਸਤ ਰਹੂਗੀ, ਸਟਰੋਂਗ ਰਹੂਗੀ, ਠੀਕ ਹੈ ਜੀ। ਆਹ ਦੇਖੋ ਜੀ, ਆਪਾਂ ਹੁਣ ਇਹਨੂੰ ਆਟੇ ਨੂੰ ਭੁੰਨ ਲਿਆ ਚੰਗੀ ਤਰ੍ਹਾਂ ਤੇ ਹੁਣ ਆਪਾਂ ਜਿਹੜਾ ਆਪਾਂ ਘਿਓ ਰੱਖਿਆ ਸੀਗਾ ਜੀ ਬਾਟੀ, ਉਹਨੂੰ ਆਪਾਂ ਇਹਦੇ ਵਿੱਚ ਪਾ ਲਿਆ ਚੰਗੀ ਤਰ੍ਹਾਂ। ਇਹ ਵਧੀਆ ਬਣ ਜਾਣਾ ਇਹਨੇ, ਕਿਉਂਕਿ ਇਹ ਆਟਾ ਜਿਹੜਾ ਹੁੰਦਾ ਸੰਘੇੜਿਆਂ ਦਾ ਜੀ, ਇਹ ਘਿਓ ਸੋਕ ਲੈਂਦਾ ਹੈਗਾ। ਹਜੇ ਫਿਰ ਆਪਾਂ ਡਰਾਈ ਫਰੂਟ ਵੀ ਪਾਉਣੇ ਨੇ, ਉਹ ਵੀ ਥੋੜ੍ਹਾ ਬਹੁਤਾ ਮਤਲਬ ਉਹਨਾਂ ਨਾਲ ਵੀ ਖੁਸ਼ਕ ਹੋ ਜਾਂਦਾ, ਨਹੀਂ ਤਾਂ ਫਿਰ ਆਪਣੀਆਂ ਪਿੰਨੀਆਂ ਨਾ ਸੁੱਕੀਆਂ ਸੁੱਕੀਆਂ ਬਣਨਗੀਆਂ। ਆਹ ਆਪਾਂ ਇਲਾਇਚੀਆਂ ਰਗੜੀਆਂ ਸੀਗੀਆਂ ਜੀ, ਇਹਨੂੰ ਪਾ ਲਓ, ਇਹਦੇ ਨਾਲ ਉਦੋਂ ਵੀ ਜ਼ਿਆਦਾ ਟੇਸਟ ਰਹਿੰਦਾ, ਇਮਿਊਨਿਟੀ ਪਾਵਰ ਬਣੀ ਰਹਿੰਦੀ ਹੈਗੀ ਹੈ। ਆਹ ਦੇਖੋ ਤੁਸੀਂ, ਬਹੁਤ ਮਤਲਬ ਵਧੀਆ ਤਰੀਕੇ ਨਾਲ ਬਣਨਗੀਆਂ। ਤੁਸੀਂ ਵੀ ਇਸ ਤਰ੍ਹਾਂ ਬਣਾ ਸਕਦੇ ਹੋ। ਅਗਰ ਤੁਸੀਂ ਕਿੱਲੋ ਕਿੱਲੋ ਸੌਂਫ ਦੀਆਂ ਪਾਉਣੀ ਹੋ ਤਾਂ 2 ਕਿੱਲੋ ਘਿਓ ਲੈ ਲਿਓ, ਠੀਕ ਹੈ ਜੀ। ਆਹ ਆਪਾਂ ਸਾਰੇ ਡਰਾਈ ਫਰੂਟ ਰਗੜ ਕੇ ਰੱਖ ਲਏ ਸੀਗੇ, ਸਾਰਾ ਕੁਛ ਇਹਦੇ ਵਿੱਚ ਮਿਕਸ ਕਰ ਲਿਆ ਸੀ। ਆਪਾਂ ਆਪਦੀ ਕੰਚ ਦੀ ਪਰਾਤ ਭਰ ਲਈ ਜੀ ਤੇ ਇਹਦੇ ਵਿੱਚ ਪਾ ਲੈਣੀ ਹੈਗੀ ਆ। ਮਗਜ ਪਾਉਣੇ ਬਹੁਤ ਜ਼ਰੂਰੀ ਆ, ਕਿਉਂਕਿ ਇਹਦੇ ਨਾਲ ਦਿਮਾਗ ਠੀਕ ਰਹਿੰਦਾ ਹੈਗਾ, ਆਪਣਾ ਮਗਜ ਸਹੀ ਰਹਿੰਦਾ ਹੈਗਾ। ਆਹ ਦੇਖੋ ਤੁਸੀਂ, ਇਹਦੇ ਵਿੱਚ ਰਲਾ ਲਿਆ ਜੀ। ਹੁਣ ਆਪਾਂ ਜਿਹੜੀ ਮਿਸਰੀ ਰਗੜ ਕੇ ਰੱਖੀ ਹੋਈ ਸੀਗੀ, ਹੁਣ ਆਪਾਂ ਇਹਦੇ ਵਿੱਚ ਮਿਸਰੀ ਰਲਾ ਲਾਂਗੇ। ਤੁਸੀਂ ਕੁੜੀਆਂ ਨੂੰ ਵੀ ਦੇ ਸਕਦੇ ਹੋ ਜੀ, ਜਿਵੇਂ ਮੰਨ ਲਓ ਆਪਾਂ ਜੇ ਮੰਨ ਲਓ ਕੋਈ ਬੱਚਾ ਵੀ ਖਾ ਲੂਗਾ, ਨੁਕਸਾਨ ਨਹੀਂ ਇਹਦਾ ਕੋਈ, ਜਾਣੀ ਕਿ ਬੱਚੀਆਂ ਨੂੰ ਵੀ ਤੁਸੀਂ ਦੇ ਸਕਦੇ ਹੋ 13-14 ਸਾਲਾਂ ਤੋਂ ਬਾਅਦ, ਕਿਉਂਕਿ ਅੱਜ ਕੱਲ੍ਹ ਲਕੋਰੀਏ ਦੀ ਬਿਮਾਰੀ ਬਹੁਤ ਜ਼ਿਆਦਾ ਫੈਲਰੀ ਪਈ ਹੈ। ਇਹਦੇ ਨਾਲ ਸਰੀਰ ਸਟਰੋਂਗ ਰਹਿੰਦਾ ਜੀ। ਆਹ ਲਓ ਜੀ, ਆਪਾਂ ਜਿਹੜੀ ਮਿਸਰੀ ਰਗੜੀ ਸੀਗੀ ਉਹ ਪਾ ਲਈ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲੈਣਾ। ਚੰਗੀ ਤਰ੍ਹਾਂ ਹਿਲਾ ਕੇ ਆਪਾਂ ਇਹਦੀਆਂ ਪਿੰਨੀਆਂ ਬਣਾ ਲੈਣੀਆਂ ਨੇ। ਛੋਟੀਆਂ ਛੋਟੀਆਂ ਤੁਸੀਂ ਪਿੰਨੀਆਂ ਬਣਾਉਣੀਆਂ, ਜ਼ਿਆਦਾ ਵੱਡੀਆਂ ਨਹੀਂ ਬਣਾਉਣੀਆਂ। ਬੱਚੀਆਂ ਥੋੜ੍ਹਾ ਜਿਹਾ ਘੱਟ ਖਾ ਲੈਣ, ਤੁਸੀਂ ਥੋੜ੍ਹੀ ਜਿਹੀ ਵੱਡੀ ਪਿੰਨੀ ਖਾ ਲਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਪਲੀਜ਼ ਕਮੈਂਟਾਂ ਦੇ ਵਿੱਚ ਤੁਸੀਂ ਜ਼ਰੂਰ ਦੱਸਣਾ। ਤੇ ਇਹਨੂੰ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮਤਲਬ ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ, ਤਾਂ ਕਿ ਹੋਰ ਵੀ ਕਿਸੇ ਭੈਣ ਦੇ ਕੰਮ ਆਵੇ, ਹੈ ਨਾ। ਲਓ ਜੀ, ਆਪਾਂ ਤਿਆਰ ਕਰਕੇ ਆਪਾਂ ਵੱਟ ਲਈਆਂ ਜੀ ਪਿੰਨੀਆਂ ਤੇ ਆਪਾਂ ਹੁਣ ਇਹਨਾਂ ਨੂੰ ਰੱਖ ਲੈਣਾ ਸਾਂਭ ਕੇ ਤੇ ਆਪਾਂ ਤਾਂ ਇੱਕ ਸਵੇਰੇ ਤੇ ਇੱਕ ਸ਼ਾਮ ਖਾ ਲਿਆ ਕਰਨੀ ਹੈ ਜੀ। ਤੇ ਤੁਸੀਂ ਵੀ ਬਣਾਓ ਤੇ ਕਰੋ ਇੰਜੋਏ। ਓਕੇ ਜੀ, ਬਾਏ ਬਾਏ।